Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਦੀ ਵਰਾਇਟੀ ਸ਼ੁਰੂ ਹੁੰਦੇ ਸਾਰ ਹੀ ਦੁਪੱਟੇ ਗਰਮੀਆਂ ਵਾਲੇ, ਚੁੰਨੀਆਂ ਆ ਗਈਆਂ ਜੀ। ਕਾਟਨ ਦੀਆਂ ਆਰਗੰਡੀ ਵੈਲ ਦੀਆਂ ਚੁੰਨੀਆਂ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ ਕਾਟਨ ਦੀਆਂ ਚੁੰਨੀਆਂ ਦਾ। ਆਹ ਦੇਖੋ ਜੀ, ਪਿਓਰ ਆਰਕੰਡੀ ਵੈਲ ਹੈ ਇਹ। ਪਿਓਰ ਆਰਕੰਡੀ ਵੈਲ ਦੇ ਉੱਤੇ ਪੂਰਾ ਖੁੱਲ੍ਹਾ ਵੱਡਾ ਦੁਪੱਟਾ ਜੀ ਸਾਰਾ ਇਹ, ਬਿਲਕੁਲ ਫੈਂਸੀ ਵਧੀਆ ਆਰਕੰਡੀ ਵੈਲ ਦੇ ਉੱਤੇ ਜੀ। ਮਾਰਕੀਟ 'ਚ ਵਿਕੇ 150 ਦਾ, ਵਿਕੇ 160 ਦਾ, ਸਾਡਾ ਰੇਟ ਸਿਰਫ 100 ਰੁਪਏ ਹੈ ਜੀ ਇਹ। 100 ਰੁਪਏ ਦੇ ਵਿੱਚ ਆਰਕੰਡੀ ਵੈਲ ਦਾ ਦੁਪੱਟਾ, ਕਾਟਨ ਦਾ ਦੁਪੱਟਾ ਆ ਗਿਆ ਜੀ, ਬਿਲਕੁਲ ਆਰਕੰਡੀ ਵੈਲ 100 ਰੁਪਏ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। 100 ਰੁਪਏ ਦਾ ਦੁਪੱਟਾ ਜੀ, ਬਿਲਕੁਲ ਕਾਟਨ ਦਾ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ। ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ। ਆਹ ਦੇਖੋ ਜੀ, ਸਾਰੇ ਨਵੇਂ ਕਲਰ ਆ, ਬਿਲਕੁਲ ਫੈਂਸੀ ਡਿਜ਼ਾਈਨਿੰਗ ਆ, ਫੈਂਸੀ ਕਲਰਾਂ ਦੇ ਵਿੱਚ। ਸਿਰਫ 100 ਰੁਪਏ ਦਾ ਦੁਪੱਟਾ ਕਰਤਾ ਜੀ ਇਹ Bhraava Di Hatti ਦੇ ਉੱਤੇ 100 ਰੁਪਏ ਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਪੰਜ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹ ਸਾਰਾ। ਆਹ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਮੰਗਾ ਸਕਦੇ ਹੋਗੇ, ਛੇਤੀ ਆ ਕੇ ਸਾਵਾਂ ਡਿਜ਼ਾਈਨ ਲੈ ਸਕਦੇ ਹੋ ਜੀ। ਸਿਰਫ 100 ਰੁਪਏ ਦਾ ਦੁਪੱਟਾ, ਕਾਟਨ ਦਾ ਦੁਪੱਟਾ ਜੀ ਇਹ। ਪਿਓਰ ਆਰਕੰਡੀ ਵੈਲ ਹੈ ਜੀ, ਬਿਲਕੁਲ ਪੂਰਾ ਵੱਡਾ ਦੁਪੱਟਾ ਜੀ, ਪੂਰੇ ਵੱਡੇ ਸਾਈਜ਼ ਦਾ। ਰੰਗ ਤੇ ਡਿਜ਼ਾਈਨ ਬਹੁਤ ਆਇਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲੇ ਦੇ ਉੱਤੇ ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਦੁਪੱਟਿਆਂ ਦੀ ਵਰਾਇਟੀ ਪਹੁੰਚ ਚੁੱਕੀ ਹੈ ਜੀ। ਆਹ ਦੇਖੋ ਜੀ, ਤੁਹਾਨੂੰ ਡਿਜ਼ਾਈਨ ਇੱਕ ਖੋਲ੍ਹ ਕੇ ਦਿਖਾਉਣੇ ਆ, ਉਹਦੇ ਨਾਲ ਦੇ ਗਾਹਾਂ ਪੰਜ ਕਲਰ ਹੁੰਦੇ ਆ ਤਕਰੀਬਨ। ਸਾਰੇ ਨਵੇਂ ਡਿਜ਼ਾਈਨ, ਨਵੇਂ ਕਲਰ ਆ ਚੁੱਕੇ ਇਹਦੇ ਵਿੱਚ। ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਕਲਰ ਦੇਖੋ ਜੀ। Bhraava Di Hatti ਦੇ ਉੱਤੇ ਜੀ ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਦੁਪੱਟਿਆਂ ਦੀ ਨਵੀਂ ਵਰਾਇਟੀ ਪਹੁੰਚ ਚੁੱਕੀ ਹੈ ਜੀ। ਦੁਪੱਟਿਆਂ ਦੀ ਨਵੀਂ ਵਰਾਇਟੀ ਜੀ, ਨਵੇਂ ਡਿਜ਼ਾਈਨ ਸਾਰੇ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਸਾਰੇ ਜੀ। ਦੇਖੋ ਡਿਜ਼ਾਈਨ ਕਿੰਨੀ ਸੋਹਣੀ ਹੈ ਡਿਜ਼ਾਈਨਦਾਰ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆਇਆ ਹੋਇਆ ਜੀ ਸਾਰੇ ਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਪੰਜ ਕਲਰਾਂ ਦੇ ਵਿੱਚ ਮਾਲ ਆਏਗਾ।
ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ Bhraava Di Hatti ਦੇ ਉੱਤੇ ਕਾਟਨ ਦੇ ਦੁਪੱਟੇ ਪਹੁੰਚ ਚੁੱਕੇ ਆ ਜੀ। ਬਿਲਕੁਲ ਆਰਕੰਡੀ ਵੈਲ ਦੇ ਦੁਪੱਟੇ ਆ ਜੀ ਇਹ, ਆਰਕੰਡੀ ਵੈਲ ਦੇ ਦੁਪੱਟੇ ਜੀ। ਬਹੁਤ ਕੁਆਂਟੀਟੀ ਦੇ ਵਿੱਚ ਰੰਗ ਤੇ ਡਿਜ਼ਾਈਨ ਪਹੁੰਚ ਚੁੱਕੇ ਨੇ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਸਕਦੇ ਹੋ ਜੀ। ਫੁੱਲ ਵਰਾਇਟੀ ਪਹੁੰਚ ਚੁੱਕੀ ਹੈਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, ਕਢਾਈ ਵਾਲੇ ਫੈਂਸੀ ਸੂਟਾਂ ਦਾ, ਦੁਪੱਟਿਆਂ ਦਾ, ਸਾਰੇ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਦੁਪੱਟਾ ਸਿਰਫ 100 ਰੁਪਏ ਦਾ ਕਰਤਾ ਜੀ। ਇਹ ਪੂਰੇ ਵੱਡੇ ਸਾਈਜ਼ ਦਾ ਦੁਪੱਟਾ ਜੀ, ਨਵੀਂ ਵਰਾਇਟੀ ਹੈ ਬਿਲਕੁਲ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ 'ਚ ਮਾਲ ਆ ਚੁੱਕਿਆ ਜੀ ਇਹ। Bhraava Di Hatti, bus stand road, Maur Mandi.